ਆਪਾਂ ਤੁਹਾਨੂੰ ਅੱਜ ਦੱਸਦੇ ਹਾਂ, ਬਹੁਤ ਵਧੀਆ ਮੋਹਰਾ ਨਸਲ ਦਾ ਝੋਟਾ ਹੈ ਜਿਹੜਾ ਕਿ ਕੱਟਾ ਜੇ ਤਿਆਰ ਕਰ ਰਿਹਾ ਬਾਈ, ਠੀਕ ਹੈ ਨਾ? ਆਹ ਦੇਖੋ, ਬਾਈ ਨੂੰ ਪੁੱਛਦੇ ਆ ਵੀ ਕਿਹੜੀ ਨਸਲ ਦਾ। ਲੈਂਥ ਦੇਖੋ ਤੁਸੀਂ ਇਹਦੀ, ਬਹੁਤ ਵਧੀਆ ਲੰਬਾਈ ਏ। ਲੈ ਬਾਈ ਕਿਰਾਂ ਦੱਸ, ਇਹ ਕਿਹੜੇ ਟੀਕੇ ਦਾ, ਆਪਾਂ ਕਿਹੜਾ ਟੀਕਾ ਭਰਿਆ ਸੀ ਇਹਦੇ?
ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਬਾਈ ਜੀ ਕੋਹੀਨੂਰ ਦਾ ਜੀ।
ਕਿੰਨੇ ਮਹੀਨਿਆਂ ਦਾ ਬਾਈ ਇਹ?
ਇਹ ਵੀਰ ਜੀ ਸਾਢੇ ਸੱਤ ਅੱਠ ਮਹੀਨਿਆਂ ਦਾ ਜੀ।
ਹਾਂ, ਸਾਢੇ ਸੱਤ ਅੱਠ ਮਹੀਨਿਆਂ ਦਾ। ਕੱਟੇ ਦੀ ਲੈਂਥ ਦੇਖੋ ਤੁਸੀਂ, ਠੀਕ ਹੈ। ਤੇ ਡਾਈਟ ਪਲਾਨ ਕੀ ਕੁਝ ਪਾ ਰਹੇ ਹੋ ਇਹਨੂੰ ਬਾਈ?
ਵੀਰੇ, ਜੋ ਸਾਨੂੰ ਕਰਨੈਲ ਡਾਕਟਰ ਨੇ ਦੱਸਿਆ ਜੀ, ਅਸੀਂ ਉਹਦੇ ਉਹ ਤੇ ਚੱਲ ਰਹੇ ਹਾਂ। ਬਾਕੀ ਆਪਾਂ ਘਰ ਦਾ ਦਾਣਾ ਪਾਉਂਦੇ ਹਾਂ ਨਾਲ ਇਹਨੂੰ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਡਾਕਟਰ ਸਾਹਿਬ ਨਾਲ ਆਪ ਗੱਲ ਕਰ ਲਓ।
ਠੀਕ ਹੈ। ਕੋਹਿਨੂਰ ਦਾ ਝੋਟਾ ਵੀਰੇ ਆ, ਤੁਸੀਂ ਦੇਖ ਸਕਦੇ ਹੋ, ਲੈਂਥ ਬਹੁਤ ਵਧੀਆ ਝੋਟੇ ਦੀ ਵੀ, ਠੀਕ ਹੈ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।